Barnala ਦੇ ਪਿੰਡ ਕਾਲੇਕੇ ਵਿੱਚ ਫਾਇਰਿੰਗ ਹੋਈ ਹੈ, ਜਿਸ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜਦਕਿ ਇੱਕ ਗੰਭੀਰ ਜ਼ਖਮੀ ਹੈ। ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਜ਼ਖਮੀ ਨੌਜਵਾਨ ਜਸਪਾਲ ਸਿੰਘ ਮੁਤਾਬਕ ਉਹ ਅਤੇ ਉਸ ਦਾ ਭਰਾ ਰੁਪਿੰਦਰ ਪਿੰਡ ਦੇ ਬੈਂਕ ਦੇ ਕੋਲ ਖੜੇ ਸਨ, ਜਿੱਥੇ ਪਿੰਡ ਦੇ ਹੀ ਪੰਦਰਾਂ ਤੋਂ ਵੀਹ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਤੇ ਹਮਲਾ ਕਰ ਦਿੱਤਾ। ਹਮਲਾਵਰਾਂ ਨੇ ਆਉਂਦੇ ਹੀ ਉਹਨਾਂ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਗੋਲੀ ਉਸ ਦੀ ਬਾਂਹ ਅਤੇ ਦੂਜੀ ਗੋਲੀ ਉਸ ਦੇ ਭਰਾ ਦੇ ਸਿਰ ਵਿੱਚ ਜਾ ਵੱਜੀ, ਜਿਸ ਕਾਰਨ ਉਸ ਦੇ ਭਰਾ ਰੁਪਿੰਦਰ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਲਾਸ਼ ਨੂੰ ਸਰਕਾਰੀ ਹਸਪਤਾਲ ਬਰਨਾਲਾ ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ ਹੈ, ਜਦਕਿ ਜ਼ਖਮੀ ਸਰਕਾਰੀ ਹਸਪਤਾਲ ਬਰਨਾਲਾ ਵਿੱਚ ਜੇਰੇ ਇਲਾਜ ਹੈ। ਉੱਥੇ ਹੀ ਘਟਨਾ ਤੋਂ ਬਾਅਦ ਬਰਨਾਲਾ ਦੇ ਥਾਣਾ ਧਨੌਲਾ ਦੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਦੋਸ਼ੀਆਂ ਦੀ ਭਾਲ ਜਾਰੀ ਹੈ।
ਹਾਂਜੀ ਵੀਰੇ, ਕੀ ਨਾਮ ਹੈ?
ਮੇਰਾ ਨਾਮ ਜਸਪਾਲ ਸਿੰਘ ਜੀ।
ਤੇ ਕੀ ਮਾਮਲਾ ਹੋਇਆ, ਕੀ ਗੱਲ ਹੋਈ?
ਉਹ ਜੀ ਹੁਣ ਤੋਂ ਇੱਕ ਘੰਟਾ ਕੁ ਪਹਿਲਾਂ ਦੀ ਗੱਲ ਹੈ ਜੀ, ਆਏ ਤੇ ਉਹਨਾਂ ਕੋਲੇ ਪਿਸਟਲ ਸੀ, ਸਾਡੇ ਪਿੰਡ ਦੀ ਸੀਗੇ ਜੀ ਨੰਗ ਜੀ।
ਕੌਣ ਸੀਗੇ? ਅੱਛਾ।
ਹਾਂਜੀ, ਤੇ ਪਿਸਟਲ ਸੀਗੇ ਉਹਨਾਂ ਕੋਲੇ ਦੋ, ਫਾਇਰ ਮਾਰਿਆ ਹੁਣ ਸਾਰ ਜੀ, ਹੋਰ ਤਾਂ ਕੋਈ ਗੱਲਬਾਤ ਨਹੀਂ।
ਕਿੱਥੇ ਸੀਗੇ? ਪੂਰੀ ਡਿਟੇਲ ਦੱਸੋ ਵੀ ਤੁਸੀਂ ਕਿੱਥੇ ਖੜੇ ਸੀਗੇ?
ਸਾਡੇ ਪਿੰਡ ਕਾਲੇ ਕੇ ਪਿੰਡ 'ਚ ਹੀ ਸੀ ਜੀ।
ਕਿੱਥੇ ਖੜੇ ਸੀ ਤੁਸੀਂ?
ਅਸੀਂ ਆਪਦਾ ਬੈਂਕ ਕੋਲੇ ਖੜੇ ਸੀ ਜੀ, ਏਟੀਐਮ ਕੋਲੇ।
ਹੂੰ।
ਹਾਂਜੀ, ਉੱਥੇ ਆ ਕੇ ਫਾਇਰਿੰਗ ਹੋਈ ਹੈ ਜੀ, ਫਾਇਰ ਮਾਰੇ ਉਹਨਾਂ ਨੇ। ਹੋਰ ਉਹ ਹੋਣੇ ਜੀ ਪੰਦਰਾਂ ਵੀਹ ਕੁ ਤੀੜਾਂ ਹੈਗੀਆਂ ਸੀ ਜੀ।
ਕਿੰਨੇ ਜਾਣੇ ਸੀਗੇ? ਹੂੰ। ਤੁਹਾਡੇ ਨਾਲ ਕੌਣ ਸੀਗੇ ਸਾਥੀ?
ਮੇਰਾ ਨਾਲ ਮੇਰਾ ਭਾਈ ਸੀ ਜੀ ਰੁਪਿੰਦਰ ਸ਼ਰਮਾ।
ਹੂੰ। ਤੁਸੀਂ ਇਕੱਲੇ ਦੋ ਜਾਣੇ ਹੀ ਸੀਗੇ?
ਉਹ ਨਾ, ਅਸੀਂ ਚਾਰ ਜਾਣੇ ਸੀਗੇ ਜੀ, ਦੋ ਮੋਟਰਸਾਈਕਲਾਂ ਤੇ ਸੀਗੇ ਜੀ।
ਅੱਛਾ ਜੀ।
ਹਾਂਜੀ।
ਹੁਣ ਤੁਹਾਨੂੰ ਘੇਰ ਲਿਆ?
ਨਾ, ਘੇਰਿਆ ਨਹੀਂ ਜੀ, ਆਉਣ ਸਾਰ ਸਿੱਧਾ ਫਾਇਰ ਹੀ ਮਾਰਿਆ ਜੀ।
ਕਿਹਦੇ ਵੱਜਿਆ ਪਹਿਲਾ ਪੈਰ ਉਹਨਾਂ ਨੂੰ?
ਪਹਿਲਾ ਫਾਇਰ ਮੇਰੇ ਵੱਜਿਆ ਜੀ।
ਹੱਥ ਤੇ?
ਹਾਂਜੀ, ਤੇ ਦੂਜਾ ਉਹਦੇ ਵੱਜ ਗਿਆ, ਉਹਦਾ ਮੈਨੂੰ ਪਤਾ ਨਹੀਂ ਲੱਗਿਆ ਜੀ, ਉਹਦੇ ਵੱਜਣ ਦਾ ਇਦੋਂ ਬਾਅਦ ਮੈਨੂੰ ਕੋਈ ਪਤਾ ਨਹੀਂ ਜੀ।
ਅੱਛਾ। ਮਤਲਬ ਹੋਰ ਵੀ ਹਥਿਆਰ ਸੀਗੇ? ਕੀ ਰੌਲਾ ਕੀ ਸੀ, ਰੰਜਿਸ਼ ਕੀ
ਹਾਂ, ਹਥਿਆਰ ਹੈਗੇ ਸੀ ਜੀ, ਗੜਾਸੇ ਗੜੂਸੇ ਹੈਗੇ ਸੀ ਜੀ, ਹੋਰ ਹਥਿਆਰ ਹੈਗੇ ਸੀ ਜੀ।
ਰੰਜਿਸ਼ ਕੀ ਆ, ਕਾਰਨ ਕੀ ਆ ਲੜਾਈ?
ਰੰਜਸ ਜੀ, ਇਹਨੂੰ ਇੱਕ ਦੋ ਵਾਰੀ ਧਨੌਲੇ ਕੁੱਟ ਗਏ ਜੀ ਉਹ ਇੱਥੇ ਆਪਣੇ ਬੱਸ ਸਟੈਂਡ 'ਤੇ ਜੀ, ਉਹੀ ਗੱਲ ਚੱਲ ਰਹੀ ਸੀ ਇਹਨਾਂ ਦੀ ਕੋਈ। ਇਹ ਰੰਜਸ ਹੈ ਜੀ ਸਾਰੀ।
ਕਿੰਨੇ ਕੁ ਸਮੇਂ ਤੋਂ ਪਹਿਲਾਂ ਦੀ ਜਿਹੜੀ ਲੜਾਈ ਚੱਲ ਰਹੀ ਹੈ ਰੰਜਿਸ਼ ਦੀ?
ਇਹ ਰੰਜਸ ਜੀ ਕੋਈ ਆਹ ਬਸ ਥੋੜ੍ਹੇ ਦਿਨਾਂ ਦੀ ਹੈ ਜੀ ਗੱਲ ਇਹਦੀ, ਪੰਜ ਪੰਜ ਛੇ ਦਿਨਾਂ ਦੀ ਗੱਲ ਹੈ ਜੀ। ਇਹਨੂੰ ਦੋ ਵਾਰੀ ਇਹਦੇ ਨਾਲ ਪਹਿਲਾਂ ਲੜ ਪਏ ਸੀ ਇੱਥੇ ਜੀ ਧਨੌਲੇ।
ਕਿੰਨੇ ਕੀ ਹੈਗਾ, ਜਾਣਦੇ ਹੋ ਤੁਸੀਂ ਉਹਨਾਂ ਨੂੰ ਕੌਣ ਸੀਗੇ?
ਹਾਂਜੀ, ਸਾਡੇ ਪਿੰਡ ਦੀ ਨੇ ਜੀ।
ਕੀ ਨਾਮ ਸੀਗੇ ਉਹਨਾਂ ਦੇ?
ਇੱਕ ਤਾਂ ਜੀ ਮੁੰਨਾ ਜੀ, ਇੱਕ ਕਿੰਦੀ ਚੋਰ ਆ ਤੇ ਇੱਕ ਜੀ ਆਹ ਇੱਥੋਂ ਆ ਸਾਡੇ ਗੁਆਂਢ ਤੋਂ ਹੀ ਆ ਜੀ ਮੁੰਡਾ, ਮੈਂ ਠੋਲੂ ਠੋਲੂ ਕਹਿ ਦਿੰਦੇ ਨੇ ਜਵਾਕ ਜਿਹਾ ਜੀ। ਪੰਜ ਚਾਰ ਦਾ ਮੈਨੂੰ ਪਤਾ ਜੀ ਇਹਨਾਂ ਦਾ, ਹੋਰ ਮੈਨੂੰ ਪਤਾ ਨਹੀਂ ਸੀ ਜਿਹੜੇ ਇੱਕ ਦੋ ਹੈਗੇ ਹੁਣ।
ਕੋਈ ਸਾਬਕਾ ਫੌਜੀ ਦਾ ਨਾਂ ਆ ਰਿਹਾ ਉਹ ਵੀ ਸੀਗਾ?
ਹਾਂ, ਸੰਨਾ ਦਾ ਜੀ ਇੱਕ, ਉਹ ਦੋਗਲਾ ਬੰਦਾ ਜੀ, ਇਹਦੇ ਨਾਲ ਵੀ ਗੱਲ ਕਰਦਾ ਸੀ, ਉਹਨਾਂ ਨਾਲ ਵੀ ਗੱਲ ਕਰਦਾ ਸੀ ਜੀ। ਉਹ ਉਹ ਅੱਜ ਉਹਨੀ ਉਹਦੇ ਹੀ ਅਸਲਾ ਸੀਗਾ ਜੀ, ਉਹਦੇ ਕੋਲੋਂ ਸਾ- ਸਾਰਾ ਕੁਝ ਆਇਆ ਹੋਇਆ ਜੀ।
ਉਹ ਅੱਜ ਹੈਗਾ ਸੀ ਵਿੱਚ? ਅੱਛਾ, ਅਸਲੇ ਕਿਹੜੇ ਸੀਗੇ, ਲਾਇਸੈਂਸੀ ਸੀ ਕਿ ਕੋਈ ਹੋਰ ਪਤਾ?
ਹਾਂਜੀ, ਲਾਇਸੈਂਸੀ ਤਾਂ ਹੁਣ ਜੀ ਚੋਣ ਜਾਬਤੇ 'ਚ ਕਿੱਥੇ ਹੋਣਗੇ ਜੀ, ਸਾਰੇ ਦੂਜੇ ਹੀ ਸੀਗੇ ਜੀ।
ਹੂੰ। ਉਸ ਤੋਂ ਬਾਅਦ ਫਿਰ ਤੁਹਾਨੂੰ ਹਸਪਤਾਲ ਕੌਣ ਲੈ ਕੇ ਆਇਆ?
ਹਸਪਤਾਲ ਜੀ ਮੇਰਾ ਸਾਡੇ ਘਰਾਂ ਚੋਂ ਹੀ ਆ ਮੁੰਡਾ, ਉਹ ਲੈ ਕੇ ਆਇਆ ਜੀ ਆ
ਐਂਬੂਲੈਂਸ।
ਐਂਬੂਲੈਂਸ।
ਦੂਜੇ ਵੀ ਬੰਦੇ ਕੋਈ ਜ਼ਖਮੀ ਹੋਇਆ ਤੁਹਾਡੇ ਨਾਲ ਦੇ ਹੋਏ?
ਨਾ, ਅਸੀਂ ਦੋ, ਮੇਰੇ ਹੱਥ ਤੇ ਫਾਇਰ ਵੱਜਿਆ ਜੀ, ਉਹਦੇ ਸਿਰ 'ਚ ਵੱਜ ਗਿਆ ਜੀ, ਉਹਦੀ ਡੈਥ ਹੋ ਗਈ ਜੀ ਭਾਈ ਦੀ ਮੇਰੇ ਦੀ ਜੀ।
ਹਾਂਜੀ, ਉਹਦੀ ਕੀ ਨਾਮ ਹੈ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਕੀ ਮਾਮਲਾ ਹੋਇਆ, ਕੀ ਗੱਲ ਹੋਈ ਹੈ?
ਇਹ ਕੋਈ ਪੁਰਾਣੀ ਇਹਨਾਂ ਦੀ ਰੰਜਿਸ਼ ਸੀ ਜੀ, ਕੋਈ ਲੜਾਈ ਪੜਾਈ ਚੱਲ ਰਹੀ ਸੀ। ਉਹ ਸੰਬੰਧ 'ਚ ਇਹਨਾਂ ਦਾ ਕੋਈ ਲੜਾਈ ਦੇ ਵਿੱਚ ਜਦੋਂ ਫਾਇਰ ਵੱਜੇ ਨੇ ਜੀ, ਮੈਨੂੰ ਉੱਥੋਂ ਕਿਸੇ ਨੇ, ਮੈਂ ਐਂਬੂਲੈਂਸ ਚਲਾਉਣਾ ਹੈ, ਗੁਰੂ ਗੁਰੂ ਘਰ ਦੀ ਪਾਈ ਹੋਈ ਹੈ ਸਾਡੀ, ਮੈਂ ਉਹਦਾ ਡਰਾਈਵਰ ਹਾਂ ਜੀ। ਤੇ ਉੱਥੋਂ ਮੈਨੂੰ ਕਿਸੇ ਮੁੰਡੇ ਨੇ ਫੋਨ ਕਰਿਆ ਸੀ, ਸਾਡੇ ਨਗਰ ਦੇ ਨੇ, ਪਿੰਡ ਦੇ ਨੇ। ਉਹ ਕਹਿੰਦਾ ਵੀ ਐਂ ਕਰਕੇ ਮੁੰਡੇ ਦੇ ਗੋਲੀ ਵੱਜ ਗਈ, ਵੀ ਆ ਕੇ ਛੇਤੀ ਲੈ ਕੇ ਜਾਓ। ਤੇ ਮੈਂ ਐਂਬੂਲੈਂਸ ਲੈ ਕੇ ਗਿਆ ਜੀ, ਫਿਰ ਇਹਨਾਂ ਨੂੰ ਮੈਂ ਲੈ ਕੇ ਆਇਆ ਧਨੌਲੇ ਜੀ, ਧਨੌਲੇ ਆਪਣੇ ਹਸਪਤਾਲ ਸਰਕਾਰੀ 'ਚ। ਤੇ ਬਾਕੀ ਤੁਸੀਂ ਸਾਹਮਣੇ ਹੀ ਆ ਜੀ ਹੁਣ ਮੁੰਡੇ, ਇੱਕ ਤਾਂ ਡੈਥ ਹੋ ਗਈ ਜੀ ਮੁੰਡੇ ਦੀ, ਇੱਕ ਦੇ ਹੱਥ ਵਿੱਚ ਦੀ ਪੈਰ ਨਾਲ ਗਈ।
ਡੈਥ ਉਹਦੀ ਮੌਕੇ ਤੇ ਹੀ ਹੋ ਗਈ ਸੀ ਉੱਥੇ?
ਹਾਂ, ਉਹਦੀ ਮੌਕੇ ਦੀ ਜਦੋਂ ਅਸੀਂ ਗੱਡੀ 'ਚ ਪਾਇਆ, ਉਹਦੀ ਡੈਥ ਦੀ, ਡੈੱਡ ਦੀ ਜੀ। ਤੇ ਕੋਈ ਇਹ ਤੋਂ ਬਾਅਦ ਉਹਦੀ ਡੈੱਡ ਦੀ ਮੁੰਡਾ ਜੀ।